2 ਮਿੰਟ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ, ਅੱਜ ਦਾ ਕੀ ਕਾਰਜਕ੍ਰਮ ਰੱਖਿਆ ਗਿਆ?
ਅੱਜ ਦਾ ਇਹ ਪ੍ਰੋਗਰਾਮ ਬਹੁਜਨ ਸਮਾਜ ਪਾਰਟੀ ਵੱਲੋਂ 15 ਮਾਰਚ 2025 ਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਡਰੱਗ ਦੇ ਖਿਲਾਫ ਪੰਜਾਬ ਨੂੰ ਸੰਭਾਲਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਸੁਹਾਗ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਨੇ ਇੱਕ ਪੰਜਾਬ ਸੰਭਾਲੋ ਮੁਹਿੰਮ ਚਲਾਈ ਸੀ, ਜਿਸ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਅੱਜ ਪੰਜਾਬ ਸੰਭਾਲੋ ਮੁਹਿੰਮ ਨੂੰ ਵੱਡੇ ਪੱਧਰ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਔਰ ਜਦੋਂ ਬਹੁਜਨ ਸਮਾਜ ਪਾਰਟੀ ਨੇ ਇਹ ਮੁਹਿੰਮ ਚਲਾਈ ਕਿ ਅਸੀਂ ਡਰੱਗ ਨੂੰ ਖਤਮ ਕਰਾਂਗੇ, ਤਾਂ ਉਸ ਤੋਂ ਬਾਅਦ ਮੌਜੂਦਾ ਸਰਕਾਰ, ਆਮ ਪਾਰਟੀ ਦੀ ਸਰਕਾਰ ਨੇ ਕਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ। ਭਗਵੰਤ ਮਾਨ ਔਰ ਉਹਦੀ ਟੀਮ, ਪੂਰੀ ਸਰਕਾਰ ਮੀਡੀਆ ਰਾਹੀਂ ਆਮ ਵੱਡੇ ਪ੍ਰੋਗਰਾਮ ਦੇ ਵਿੱਚ ਇਹੀ ਗੱਲ ਕਹਿ ਰਹੇ ਸੀ ਕਿ ਅਸੀਂ ਨਸ਼ਿਆਂ ਨੂੰ ਥੋੜ੍ਹੇ ਹੀ ਦਿਨਾਂ ਵਿੱਚ ਠੱਲ੍ਹ ਪਾ ਲਾਂਗੇ। ਪਰ ਜਦੋਂ ਉਹਨਾਂ ਨੇ ਸਰਕਾਰ ਬਣਾਈ ਸੀ ਕਿ ਅਸੀਂ 3 ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ, ਪਰ ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਮਜੀਠਾ ਵਿਧਾਨ ਸਭਾ ਦੇ ਵਿੱਚ ਉਸ ਪਿੰਡ ਦੇ ਵਿੱਚ 27 ਮੌਤਾਂ ਨਕਲੀ ਸ਼ਰਾਬ ਇਹ ਸਰਕਾਰ ਨੇ ਜੇ ਵੇਚੀ, ਤਾਂ ਉਹ ਗਰੀਬ ਪਰਿਵਾਰ ਦੇ ਬੱਚੇ ਇਸ ਦੁਨੀਆ ਤੋਂ ਚਲੇ ਗਏ। ਬਹੁਜਨ ਸਮਾਜ ਪਾਰਟੀ ਇਸ ਗੱਲ ਦੀ ਨਿੰਦਿਆ ਕਰਦੀ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਪਹਿਲਾਂ ਜਿਹੜੀ ਆਮ ਪਾਰਟੀ ਕਹਿੰਦੀ ਹੈ ਕਿ ਸਾਡੀ ਰਾਜਧਾਨੀ ਹੈ ਸੰਗਰੂਰ, ਸੰਗਰੂਰ ਦੇ ਵਿੱਚ ਮੌਤਾਂ ਹੋਈਆਂ ਨਸ਼ੇ ਦੇ ਨਾਲ। ਉਸ ਸਮੇਂ ਵੀ ਇਹ ਕਹਿੰਦੇ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਪਰ ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ, ਪਰ ਅਸੀਂ ਇਹ ਗੱਲ ਕਹਿ ਸਕਦੇ ਹਾਂ ਡੰਕੇ ਦੀ ਚੋਟ ਤੇ ਕਿ ਆਮ ਪਾਰਟੀ, ਕਾਂਗਰਸ ਪਾਰਟੀ, ਬੀਜੇਪੀ, ਅਕਾਲੀ ਦਲ, ਜਿਨ੍ਹਾਂ ਦੀ ਸਰਕਾਰ ਪੰਜਾਬ 'ਚ ਰਹੀ, ਇਹ ਇੱਕੋ ਆਰਐਸਐਸ ਜਿਹੜੀ ਪਾਰਟੀ ਆ, ਉਹਦੇ ਬੇਟੇ ਆ, ਉਹਦੇ ਪੋਤੇ ਆ, ਉਹਦੇ ਬੱਚੇ ਆ। ਇਹ ਤਾਂ ਬਸ ਪੱਗਾਂ ਬਦਲ ਕੇ ਆਉਂਦੇ ਆ, ਕਿਉਂਕਿ ਪਹਿਲਾਂ ਵੀ ਸੰਗਰੂਰ 'ਚ ਮੌਤਾਂ ਹੋਈਆਂ ਆ, ਹੁਣ ਫੇਰ ਇਹਨਾਂ ਨੇ ਕਰਾਤੀਆਂ। ਜੋ ਆਰਐਸਐਸ ਕਹਿੰਦੀ ਆ, ਉਸੇ ਤਰ੍ਹਾਂ ਇਹ ਕਰਦੇ ਆ। ਬਹੁਜਨ ਸਮਾਜ ਪਾਰਟੀ ਇਸ ਗੱਲ ਦੀ ਨਿੰਦਿਆ ਕਰਦੀ ਆ ਔਰ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਓ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਦੇ ਹੇਠ, ਕਿ ਪੰਜਾਬ ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੀ ਸੋਚ ਤੇ ਜਦੋਂ ਗੁਰੂਆਂ ਦਾ ਘੋੜਾ ਨਸ਼ਿਆਂ ਦੇ ਖੇਤ ਵੱਲ ਨਹੀਂ ਸੀ ਗਿਆ, ਤਾਂ ਅਸੀਂ ਵੀ ਗੁਰੂਆਂ ਦੀ ਸੋਚ ਤੇ ਪਹਿਰਾ ਦੇ ਕੇ ਪੰਜਾਬ ਦੇ ਵਿੱਚ ਨਸ਼ੇ ਖਤਮ ਕਰੀਏ। ਔਰ ਜਿਹੜੇ ਮਜੀਠੇ ਦੇ ਵਿੱਚ ਸਾਥੀ ਮਰੇ ਆ, ਬਹੁਜਨ ਸਮਾਜ ਪਾਰਟੀ ਨੇ ਮੰਗ ਰੱਖੀ ਹੈ ਕਿ ਉਸ ਪਰਿਵਾਰ ਨੂੰ 1 ਕਰੋੜ ਰੁਪਈਆ ਔਰ ਇੱਕ ਮੈਂਬਰ ਨੂੰ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕਣ। ਅੱਜ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਪੰਜਾਬ 'ਚ ਇੱਕ ਮੈਮੋਰੰਡਮ ਡੀਸੀ ਰਾਹੀਂ ਰਾਜਪਾਲ ਨੂੰ ਭੇਜ ਰਹੇ ਹਾਂ। ਅੱਜ ਦਾ ਸਾਡਾ ਇਹ ਪ੍ਰੋਗਰਾਮ ਸੀ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਕਿਹਾ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਨਸ਼ਾ ਖਤਮ ਕਰ ਦਾਂਗੇ?
ਅਸੀਂ ਕਰਾਂਗੇ, ਅਸੀਂ ਕਰਕੇ ਦਿਖਾਇਆ। ਉੱਤਰ ਪ੍ਰਦੇਸ਼ ਦੇ ਵਿੱਚ ਜਿੱਥੇ ਬਹੁਜਨ ਸਮਾਜ ਪਾਰਟੀ ਨੇ ਚਾਰ ਵਾਰ ਸਰਕਾਰ ਬਣਾਈ, ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਬਹਿਨ ਕੁਮਾਰੀ ਮਾਇਆਵਤੀ ਉੱਥੇ ਮੁੱਖ ਮੰਤਰੀ ਬਣੀ, ਉੱਥੇ ਕੋਈ ਨਸ਼ੇ ਸ਼ਰਾਬ ਨਕਲੀ ਪੀ ਕੇ ਮਰਿਆ ਨਹੀਂ। ਔਰ ਇਤਿਹਾਸ ਦੱਸਦਾ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਵੀ ਪਤਾ ਹੋਵੇਗਾ।
ਪ੍ਰਧਾਨ ਜੀ, ਜੋ ਜੋ ਆਮ ਆਦਮੀ ਪਾਰਟੀ ਸਰਕਾਰ ਜੇ ਵੱਡੇ ਵਾਅਦੇ ਕੀਤੇ ਸੀ, ਨਸ਼ਾ ਵਿਰੁੱਧ ਖਤਮ ਕਰਾਂਗੇ ਅਸੀਂ, ਨਸ਼ਾ ਵਿਰੁੱਧ ਜਿਹੜੀ ਇੱਕ ਵੱਡਾ ਇੱਕ ਮੁਹਿੰਮ ਚਾਲੂ ਕੀਤੀ, 31 ਮਈ ਤੱਕ ਲੱਗਦਾ ਨਸ਼ਾ ਪੰਜਾਬ 'ਚ ਖਤਮ ਹੋ ਜਾਏਗਾ?
ਜਿਹੜੇ 3 ਸਾਲ 'ਚ ਨਹੀਂ ਕਰ ਸਕੇ, 31 ਮਾਰਚ ਤਾਂ ਪਰਸੋਂ ਨੂੰ ਆ।
ਜੀ।
ਇਹ 31 ਮਾਰਚ ਤੱਕ ਕਿੱਥੇ ਕਰ ਦੇਣਗੇ? ਹੁਣ ਵੀ 31 ਮਈ ਤੱਕ ਕਿੱਥੇ ਕਰ ਦੇਣਗੇ?
ਜੀ।
ਜਿਨ੍ਹਾਂ ਦੇ 3 ਸਾਲ 'ਚ ਨਹੀਂ ਇਹ ਕਰ ਸਕੇ, ਹੁਣ ਕਿੱਥੇ ਕਰ ਦੇਣਗੇ? ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਜੀ।
ਲੋਕਾਂ ਨੇ ਵਿਸ਼ਵਾਸ ਕੀਤਾ ਸੀ ਕਿ ਪੰਜਾਬ ਨੂੰ ਸੰਭਾਲਣਗੇ, ਕੋਈ ਬਦਲਾਅ ਲਿਆ ਕੇ ਦੇਣਗੇ, ਪਰ ਇਹ ਨਹੀਂ ਲਿਆ ਸਕੇ। ਪਰ ਬਹੁਜਨ ਸਮਾਜ ਪਾਰਟੀ ਗੁਰੂਆਂ ਦੀ ਸੋਚ ਤੇ ਪਹਿਰਾ ਦੇ ਕੇ, ਰਹਿਬਰਾਂ ਦੀ ਸੋਚ ਤੇ ਪਹਿਰਾ ਦੇ ਕੇ, ਜੋ ਰਹਿਬਰ ਚਾਹੁੰਦੇ ਸੀ ਉਹਦੇ ਪਹਿਰਾ ਦੇ ਕੇ ਅਸੀਂ ਪੰਜਾਬ 'ਚ, ਜੇਕਰ ਪੰਜਾਬੀ ਨੇ ਸਾਨੂੰ ਸਰਕਾਰ ਬਣਾਉਣ ਦਾ ਮੌਕਾ ਦਿੱਤਾ, ਸਾਡੀ ਸਰਕਾਰ ਲਿਆਂਦੀ, ਔਰ ਮੈਂ ਕਹਿ ਸਕਦਾ ਕਿ ਹੁਣ ਸਰਕਾਰ ਬਣੇਗੀ।
ਠੀਕ ਹੈ, ਧੰਨਵਾਦ।